ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ। ਉਹ ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਪੰਜ ਸੌ ਦਾ। Qadian Matu Shree Dastar ਆ ਜਾਓ, ਪੰਜ ਸੌ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ ਦਾ।
ਅਸੀਂ ਕਹਿੰਨੇ ਆ ਤੇ ਦਿੰਨੇ ਵੀ ਆ ਤੇ ਲਿਖ ਲਿਖ ਕੇ ਲਾਉਨੇ ਵੀ ਆ। ਆ ਪੰਜ ਪੰਜ ਸੌ, ਛੇ ਛੇ ਸੌ ਲੋਕੀ ਸੂਟ ਲੈਂਦੇ ਆ ਪਿਓਰ ਦੁਪੱਟਿਆਂ ਦੇ ਨਾਲ, ਚੱਕੋ ਦੋ ਸੌ ਰੁਪਏ ਦਾ।
ਆਹ ਦੇਖੋ ਜੀ, ਇੱਕ ਹੋਰ ਨਵਾਂ ਪਟਾਕਾ ਪਾ ਦਿੰਦੇ ਆ। ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ ਛੇ ਸੌ ਰੁਪਏ ਦਾ ਇੱਕ ਸੂਟ, ਦੁਪੱਟਾ ਨਾਲ ਹੈਗਾ, ਇੱਥੇ ਤੁਹਾਨੂੰ ਅਸੀਂ ਦੇ ਦੇਣੇ ਆ ਪੰਜ ਸੌ ਦੇ ਦੋ।
ਦੇਖੋ ਜੀ, ਟਾਂਡਾ, ਦਸੂਆ, ਮੁਕੇਰੀਆਂ, ਗੁਰਦਾਸਪੁਰ, ਪਠਾਨਕੋਟ, ਜੰਮੂ ਛੱਡ ਕੇ ਆ ਜਾਓ, ਆ ਬਟਾਲੇ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਸੱਤ ਸੱਤ ਸੌ, ਹਜ਼ਾਰ ਹਜ਼ਾਰ ਵਾਲੇ ਸੂਟ ਸੱਤ ਸੌ ਦੇ ਦੋ ਦੇਈ ਜਾਂਦੇ ਆ। ਤੁਸੀਂ ਚਾਹੇ ਦੁਕਾਨਦਾਰ ਹੋ, ਚਾਹੇ ਤੁਹਾਡੇ ਘਰੇ ਵਿਆਹ ਸ਼ਾਦੀ ਆ ਗਈ ਆ, ਚਾਹੇ ਛੋਟੀ ਦੁਕਾਨ, ਚਾਹੇ ਵੱਡੀ ਦੁਕਾਨ ਆ, ਆ ਜਾਓ Qadian ਦੇ ਵਿੱਚ ਬੁੱਟਰ ਰੋਡ ਤੇ ਬਹੁਤ ਭਾਰੀ ਮੇਲਾ ਲੱਗਿਆ।
ਮਤਲਬ ਵਿਆਹ ਸ਼ਾਦੀ ਵਾਲਾ ਕੱਪੜਾ, ਦਾਜ ਬਰੀ ਵਾਲਾ ਕੱਪੜਾ ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਲੈਣਾ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ 'ਚ ਦੇ ਕੇ ਭੇਜ ਦਿਆਂਗੇ। ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ, ਦੇਖੋ ਕਿੰਨਾ ਵੱਡਾ ਇਕੱਠ, ਠਾਠਾਂ ਮਾਰਦਾ ਇਕੱਠ। ਇਸ ਗੱਲ ਦੀ ਗਵਾਹੀ ਆ ਵੀ ਲੋਕ ਪਿਆਰ ਕਰਦੇ ਆ। ਦਾ ਫਾਇਦਾ ਕੀ ਆ? ਛੋਟੇ ਦਰਜੀ ਕੋ ਚਲ ਜਾਓ, ਵੱਡੇ ਦਰਜੀ ਕੋ ਚਲ ਜਾਓ, ਪਿੰਡ ਚਲ ਜਾਓ, ਸ਼ਹਿਰ ਚਲ ਜਾਓ, ਇਹ ਕੋਟ ਪੈਂਟ ਦੀ ਸਿਲਾਈ ਚਾਰ ਹਜ਼ਾਰ ਰੁਪਈਆ, ਰੇਟ ਬਾਜ਼ਾਰ 'ਚ ਦਸ ਹਜ਼ਾਰ ਰੁਪਈਆ। Matu Shree Dastar Qadian ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਲੈ ਕੇ ਜਾਓ। ਆਹ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਪੰਦਰਾਂ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ। ਸਾਡੇ ਕੋਲ ਆ ਜਾਓ, ਸਿਲਾਈ ਸਮੇਤ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਲੈ ਕੇ ਜਾਓ। ਆਹ ਸ਼ੇਰਵਾਨੀ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ ਜੋ ਮੂੰਹ 'ਚ ਆਉਂਦਾ ਉਹ ਬੋਲਦੇ ਆ। ਸਾਡੇ ਕੋਲ ਪੈਂਹਠ ਸੌ ਰੁਪਏ 'ਚ ਸਿਲਾਈ ਕਰਕੇ ਲੈ ਕੇ ਜਾਓ। ਆਹ ਕੁੜਤਾ ਪਜਾਮਾ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ 'ਚ ਸਿਲਾਈ ਕਰਕੇ ਦਿੱਤਾ ਜਾਂਦਾ। ਸਾਡੇ ਕੋਲੋਂ ਕੁੜਤਾ ਪਜਾਮਾ ਸਿਰਫ ਤੇਰਾਂ ਸੌ 'ਚ ਲੈ ਜਾਓ।
ਪੰਦਰਾਂ ਸੌ ਦਾ ਬਾਜ਼ਾਰਾਂ 'ਚ ਸੂਟ ਹੈ, ਅਸੀਂ ਸਾਢੇ ਛੇ ਸੌ ਰੁਪਏ ਦਾ ਦੇ ਦੇਣਾ ਕਢਾਈ ਵਾਲਾ ਸੂਟ।
ਬਾਜ਼ਾਰ 'ਚ ਸਤਾਰਾਂ ਸੌ, ਅਠਾਰਾਂ ਸੌ ਤੋਂ ਘੱਟ ਆ ਸੂਟ ਕਿਸੇ ਨੇ ਨਹੀਂ ਦੇਣਾ। ਅਸੀਂ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਹਾਂ।
ਆਹ ਚੈੱਕ ਕਰੋ, ਫੋਟੋ ਵਾਲੇ ਸੂਟ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦੇ ਆ, ਇੱਥੇ ਸਿਰਫ ਸਾਢੇ ਅੱਠ ਸੌ ਰੁਪਏ ਦਾ। ਬੁਟੀਕ ਵਾਲੇ ਪੀਸ, ਇਹ ਡਿਜ਼ਾਈਨ ਸਿੰਗਲ ਸਿੰਗਲ ਲੈ ਜਾਓ ਆ ਕੇ ਸਾਢੇ ਅੱਠ ਸੌ ਰੁਪਏ।
ਮਤਲਬ ਵਿਆਹ ਸ਼ਾਦੀ ਵਾਲਾ ਕੱਪੜਾ, ਦਾਜ ਬਰੀ ਵਾਲਾ ਕੱਪੜਾ ਜਿਹੜਾ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਲੈਣਾ, ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ 'ਚ ਦੇ ਕੇ ਭੇਜ ਦਿਆਂਗੇ। ਆਹ ਦੇਖੋ, ਕਦੇ ਹੋ ਸਕਦਾ ਕਦੇ ਤੁਸੀਂ ਪਹਿਲਾਂ ਸੁਣਿਆ ਹੋਵੇ ਪੰਜ ਸੌ ਦਾ ਸੂਟ, ਪਰ ਅਸੀਂ ਦੇ ਰਹੇ ਹਾਂ, ਡੰਕੇ ਦੀ ਚੋਟ ਤੇ ਦੇ ਰਹੇ ਹਾਂ। ਪੰਜ ਪੰਜ ਰੁਪਏ, ਦੋ ਦੋ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚਦੇ ਹਾਂ। ਬਾਕੀ ਦੁਕਾਨਦਾਰਾਂ ਵਾਂਗੂ ਇਦਾਂ ਨਹੀਂ ਬਈ ਪੰਜ ਸੌ ਵਾਲਾ ਪੰਦਰਾਂ ਸੌ ਚ ਕਰਤਾ ਜੀ, ਹਜ਼ਾਰ ਵਾਲਾ ਤਿੰਨ ਹਜ਼ਾਰ ਚ ਕਰਤਾ ਜੀ, ਤਿੰਨ ਹਜ਼ਾਰ ਵਾਲਾ ਸੱਤ ਸੌ ਚ ਕਰਤਾ। ਬਾਜ਼ਾਰ 'ਚ ਰੇਟ ਤਾਂ ਤੋਬਾ ਤੋਬਾ ਹੋਈ ਪਈ ਆ, ਸਾਡਾ ਰੇਟ ਸਿਰਫ ਅੱਠ ਸੌ ਪੰਜਾਹ ਰੁਪਈਆ। ਹੁਣ ਵਿਆਹ ਸ਼ਾਦੀ ਦਾ ਕੱਪੜਾ ਕੌਡੀਆਂ ਦੇ ਭਾਅ, ਲੁੱਟਾਂ ਬੰਦ ਕਰਤੀਆਂ, ਵੱਡਾ ਬ੍ਰਾਂਡ ਆ, ਛੇਤੀ ਪਹੁੰਚ ਜਾਓ, ਹੋਰ ਪਾਸੇ ਜਾਇਓ ਨਾ। ਜੋ ਸਾਡੇ ਰੇਟ ਆ ਨਾ, ਜੋ ਕੁਆਲਿਟੀ ਆ, ਮੈਂ ਚੈਲੰਜ ਕਰਦਾ, ਪ੍ਰੋਮਿਸ ਕਰਦਾ, ਵਾਅਦਾ ਕਰਦਾ, ਹੋਰ ਕਿਤੋਂ ਨਹੀਂ ਮਿਲਣਾ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.